ਹੁਣ ਗੀਤ ਨਹੀਂ ਆ ਗਿਆ ਉਹ ਆਂਦਾ ਕਿ ਮੈਂ ਬਸ਼ੇਰੀ ਲਈ 7.5 ਲੱਖ ਦੀ ਤੇ ਵੱਟ ਤੇ ਕਰੋੜ ਦਾ ਪਿਆ ਸਾਲ 'ਚ ਤੇ ਕਰੋੜ ਨੂੰ ਪੁੱਛਣਾ ਵੀ ਕਿਹੜੇ ਲੋਟ ਆਊਗਾ।
ਹਾਂਜੀ। ਹਾਂ। ਕਰੋੜ ਦਾ ਪਿਆ, ਹਾਂ ਹਾਂ।
ਆਹ ਗੱਲਾਂ ਇਹਨਾਂ ਲੋਕਾਂ 'ਚ।
ਹਾਂ। ਸਹੀ ਗੱਲ ਆ, ਸਹੀ ਗੱਲ।
ਹੈਂ।
ਲਿਖਣ ਦਾ ਕਿ ਗਾਉਣ ਦਾ?
ਨਹੀਂ ਗਾਉਣ ਦਾ ਅਨਪੜ੍ਹ ਆ ਮੈਂ ਊਂ ਐਂ ਊਂ ਖੇਤ ਖੂਤ ਗਾ ਲਏ ਊਂ ਨਹੀਂ ਗਾਉਂਦਾ ਸੀ।
ਅੱਛਾ ਜੀ।
ਹਾਂ ਖੇਤ ਖੂਤ ਮੈਂ ਕਲੀਆਂ ਕੁਲੀਆਂ ਲਿਖ ਕੇ ਕੱਢ ਦਿੰਦਾ ਸੀ।
ਠੀਕ ਆ, ਫਿਰ ਆ ਹੋ ਜੇ ਇੱਕ ਅੱਧਾ ਰੰਗ ਵੀ ਸੁਣਾ ਦਿਓ, ਫਿਰ ਘੋੜਿਆਂ ਘਾੜਿਆਂ ਤੇ ਸੁਣਾ ਦਿਓ ਕੋਈ ਨਾ।
ਹਾਂ। ਨਹੀਂ ਨਹੀਂ ਘੋੜਿਆਂ ਕਿਹੜਾ ਹੁਣ ਤਾਂ ਯਾਰ ਦੰਦ ਨਿਕਲ ਗਏ ਆਵਾਜ਼ ਨਹੀਂ ਆਉਂਦੀ ਬਣਦੀ।
ਆਵਾਜ਼ ਨਹੀਂ ਬਣਦੀ
ਹਾਂ ਮੈਂ ਆਪ ਲੱਖ ਘੋੜੀ ਡੂਢ ਸੌ ਲਈ ਸੀ।
ਅੱਛਾ ਜੀ, 150 ਦੀ।
ਹਾਂ ਹਾਂ ਉਦੋਂ ਜੈਤੋ ਦੀ ਮੰਡੀ ਲੱਗਦੀ ਹੁੰਦੀ ਤੇ ਮੈਂ ਹਜ਼ਾਰ ਦੀ ਵੇਚੀ ਮੈਨੂੰ ਆਖਣ ਵਰੇ ਪੈਸੇ ਵੱਟੇ।
ਅੱਛਾ ਠੀਕ ਹੈ, 150 ਦੀ ਲੈ ਕੇ 1000 ਦੀ ਵੇਚੀ।
ਹਾਂ ਤਿੰਨ ਮਹੀਨੇ ਸਾਂਭ ਕੇ ਹਜ਼ਾਰ ਦੀ ਵੇਚਤੀ ਮੈਨੂੰ ਆਖਣ ਵਰੇ ਪੈਸੇ ਵੱਟੇ।
ਹਾਂ। ਇਹ ਕਿਹੜੇ ਸਾਲ ਦੀ ਗੱਲ ਹੋ ਗਈ, ਕਿਹੜੇ ਸੰਨ ਦੀ?
ਇਹਦਾ ਜੋ ਗੋਨਿਆਂ ਜੈਤੋ ਮੰਡੀ ਲੱਗਦੀ ਹੁੰਦੀ ਸੀ ਮਸ਼ਹੂਰ ਪੂਰੀ। ਇਹ ਜੀ ਪਹਿਲਾ ਚੱਕ ਸੀ ਨਾ ਗੀਤਾਂ ਵਾਲਿਆਂ ਨੇ ਉਹ ਗੀਤਾਂ ਵਾਲਿਆਂ ਨੇ ਉਦੋਂ ਹਰੇਕ ਨੇ ਲੈ ਲਈਆਂ।
ਹਾਂ। ਹਾਂ।
ਪੱਠੇ ਪਾਏ ਨਹੀਂ ਮੇਟ ਨਹੀਂ ਕਰਾਈਆਂ ਗਈਆਂ ਘੋੜੀਆਂ ਕਿਉਂ ਅਣਜਾਣ ਬੰਦੇ ਨੂੰ ਪਤਾ ਹੀ ਨਹੀਂ ਵੀ ਰੁੱਤ ਕਦੋਂ ਕਰੂਗੀ ਘੋੜੀ।
ਹਾਂ। ਹਾਂ, ਸਹੀ ਗੱਲ ਆ।
ਆ ਫਿਰ ਉਹ ਖਾਲੀ ਰਹਿ ਗਈਆਂ ਫਿਰ ਉਹ ਅੱਕ ਗਏ।
ਹਾਂਜੀ।
ਘਰ ਦੇ ਗਾਲਾਂ ਦੇਣ ਲੱਗ ਗਈਆਂ ਬੁੜੀਆਂ ਬੰਦੇ ਵੀ ਲੱਤ ਚੱਕੀ ਉਹ ਆਂਹਦੇ ਹੁੰਦੇ ਜੱਟ ਦੀ ਅਕਲ ਗਈ ਮੈਂ ਵੇਚ ਕੇ ਘੋੜੀ ਲਈ ਦੁੱਧ ਪੀਣ ਹੋ ਗਏ ਤੇ ਲੱਤ ਚੱਕਣੀ ਪਈ।
ਘੋੜੀ ਲਈ, ਹਾਂ। ਹਾਂ, ਲਓ ਵੀ ਸੋਹਣਿਓ, ਜਗਰਾਉਂ ਮੰਡੀ ਦੇ ਖੜੇ ਸੀਗੇ ਤੇ ਨਾਲ ਆਪਣੇ ਹੋਣਗੇ ਸਿਕੰਦਰ ਸਿੰਘ ਜੀ ਬਾਪੂ। ਤੇ ਲੀਲਾ ਜੀਦੇ ਵਾਲੇ ਵੀ ਕਹਿੰਦੇ ਆ, ਘੋੜੀਆਂ ਵਾਲਾ ਲੀਲਾ ਵੀ ਬਾਪੂ ਨੂੰ ਕਹਿੰਦੇ ਆ। ਜਾਨਵਰ ਆਪਦੇ ਲੈ ਕੇ ਆਇਆ, ਗੱਲਬਾਤ ਕਰਦੇ ਆ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ, ਠੀਕ ਠਾਕ ਹੋ?
ਠੀਕ ਆ ਜੀ ਬਹੁਤ ਵਧੀਆ।
ਕਿਵੇਂ ਰਿਹਾ ਮੇਲਾ ਜੀ ਐਤਕੀ?
ਮੇਲਾ ਜੀ ਠੀਕ ਆ ਬੱਦਲ ਨੇ ਥੋੜ੍ਹਾ ਜਿਹਾ ਖਰਾਬ ਕਰਤਾ।
ਅੱਛਾ ਜੀ, ਠੀਕ ਆ।
ਹਾਂ ਅੱਜ ਬਾਵਾ ਚੱਲਿਆ ਗਾਹਕ।
ਅੱਛਾ ਜੀ, ਠੀਕ ਆ।
ਹਾਂ
ਅੱਜ ਜਾਣੀ ਕਿ ਗਾਹਕੀ ਤੇਜ਼ ਰਹੀ।
ਹਾਂ ਅੱਜ ਧੁੱਪ ਕਰਕੇ।
ਨਹੀਂ ਬਾਈ ਉਹ ਹੈਗੀ ਆ ਹਿਸਾਬ ਸਿਰ ਦੀ।
ਹਾਂ ਗਾਹਕ ਹੈਗਾ ਅੱਜ ਜਾਣੇ ਹਲੇ ਮਾਲ ਵਿਕਿਆ ਨਹੀਂ।
ਠੀਕ। ਅੱਛਾ ਅੱਛਾ, ਯਾਨੀ ਕਿ ਇਹਦੇ ਹਿਸਾਬ ਨਾਲ ਤਾਂ ਫਿਰ ਇੱਕ ਦੋ ਦਿਨ ਮੇਲਾ ਵੱਧ ਜਾਣਾ ਚਾਹੀਦਾ ਸੀ, ਹਨਾ?
ਹਾਂ। ਵਧਣਾ ਤਾਂ ਹੁਣ ਕੀ ਆ ਜੀ ਮੇਲਾ ਤਾਂ ਬਸ ਸਵੇਰ ਤੋਂ ਵਿਝੜ ਜਾਣਾ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਕਦੋਂ ਕੁ ਦਾ ਸ਼ੌਂਕ ਪਿਆ ਜੀ ਇਸ ਲਾਈਨ ਦੇ ਵਿੱਚ ਘੋੜੀਆਂ?
ਸ਼ੌਂਕ ਤਾਂ ਜੀ ਮੈਂ ਦਾੜੀ ਦੂੜੀ ਹੈ ਹੀ ਨਹੀਂ ਸੀ ਜਦੋਂ ਦੀ ਮੇਰੇ ਮੈਂ ਸ਼ੌਂਕ ਆ।
ਅੱਛਾ ਜੀ, ਠੀਕ ਆ, ਫਿਰ ਤਾਂ ਪੂਰੀ ਡੀ ਕਰੀ ਬੈਠੇ ਹੋ ਜਾਨਵਰਾਂ ਤੇ, ਹੈ?
ਹਾਂ। ਹਾਂ।
ਠੀਕ ਆ। ਤੇ ਆਪਣਾ ਬਾਪੂ ਫਿਰ ਸ਼ੌਂਕੀਆ ਕੰਮ ਆ ਜਾਂ ਸੇਲ ਦਾ ਜਾਂ ਵਪਾਰ ਦਾ ਜਾਂ?
ਸਾਰੇ ਹੀ ਆ ਜਾਨਵਰ ਦੋ ਘਰੇ ਸ਼ੌਂਕ ਦੇ ਵੀ ਰੱਖੇ ਵੇ ਆ ਤੇ ਲੈਣ ਦੇਣ ਵੀ ਕਰੀਦਾ।
ਅੱਛਾ ਜੀ, ਠੀਕ ਆ।
ਆਏ ਨਾਲ ਮੇਰੇ ਮੁੰਡੇ ਆ ਮਹਿਮੇ ਤੋਂ।
ਹਾਂ, ਮੈਂ ਹੁਣ ਦੇਖਿਆ ਤੁਹਾਨੂੰ ਉਧਰ ਮੰਡੀ 'ਚ ਆਉਂਦਿਆਂ ਨੂੰ, ਤੁਸੀਂ ਉਧਰੋਂ ਆਹ ਘੋੜੇ ਨੂੰ ਲਈ ਆਉਂਦੇ ਸੀਗੇ, ਖਿੱਚੀ ਆਉਂਦੇ ਸੀ, ਹਨਾ?
ਹਾਂ ਹਾਂ।
ਤੇ ਨਹੀਂ ਤਾਂ ਦੋ ਬੰਦੇ ਘੋੜੇ ਨੂੰ ਸੰਭਾਲਦੇ ਤੇ ਇਕੱਲੇ ਸੰਭਾਲੀ ਆਉਂਦੇ ਸੀਗੇ।
ਹੂੰ।
ਵੀ ਯਾਨੀ ਕਿ ਵੀ ਇਹ ਚੀਜ਼ ਤੋਂ ਐਂ ਪਤਾ ਲੱਗਦਾ ਵੀ ਹਾਂ ਵੀ ਬੰਦੇ ਨੂੰ ਪੂਰਾ ਤਜਰਬਾ ਹੋ ਗਿਆ ਵਾ। ਬਾਕੀ ਇਹ ਚੀਜ਼ ਨਾਲ ਹੱਡ ਪੈਰ ਵੀ ਖੁੱਲਦੇ ਰਹਿੰਦੇ ਪੂਰੇ, ਹਨਾ?
ਖੋਲ੍ਹਦੇ ਆ ਜੀ।
ਹਨਾ ਵੀ ਨਹੀਂ ਇਕੱਲਾ ਬੰਦਾ ਕਿਵੇਂ ਸੰਭਾਲ ਲੂ, ਆਮ ਬੰਦਾ ਸੰਭਾਲ ਹੀ ਨਹੀਂ ਸਕਦਾ, ਇਹ ਤਾਂ ਹੈ।
ਹਾਂ। ਨਹੀਂ ਸਮਝਦਾ ਠੀਕ ਆ ਜੀ।
ਤੇ ਹੁਣ ਸੇਲ ਵਾਸਤੇ ਲਿਆਂਦੇ ਜਿਹੜੇ ਆਹ ਸਾਰੇ ਆ?
ਹਾਂਜੀ ਸੇਲ ਵਾਸਤੇ ਆ।
ਠੀਕ ਆ, ਆਪਾਂ ਪਹਿਲਾਂ ਉਹ ਤਾਂ ਘੋੜੇ ਤੋਂ ਹੀ ਗੱਲ ਕਰ ਗਏ ਬਿੱਲੇ ਤੋਂ।
ਕਰ ਲਓ।
ਇਹ ਕਿਹੜੀ ਲਾਈਨ ਚੋਂ ਆ ਜੀ?
ਇਹ ਜੀ ਹਬੋਰ ਵਾਲੀ ਲਾਈਨ ਚੋਂ ਆ।
ਅੱਛਾ ਜੀ, ਆਪਦਾ ਘਰ ਦਾ ਜਾਂ ਇਹ ਲਿਆਂਦਾ ਹੀ ਆ?
ਇਹ ਘਰ ਦਾ ਹੀ ਆ ਜੀ।
ਘਰ ਦਾ ਵਾ।
ਹਾਂ।
ਕਿੰਨੀ ਉਮਰ ਹੋ ਗਈ ਇਹਦੀ?
ਇਹ 20 ਮਹੀਨੇ ਹੋ ਗਈ।
20 ਮਹੀਨੇ ਹੋ ਗਈ।
ਹਾਂ।
ਠੀਕ ਹੈ ਜੀ। ਤੇ ਕਿੰਨੇ ਦਾ ਵੇਚਣਾ ਇਹ?
ਅਸੀਂ ਜਿਹਦਾ 5 ਲੱਖ ਰੁਪਈਆ ਮੰਗਦੇ ਆ।
5 ਲੱਖ ਮੰਗਦੇ ਆ।
ਹਾਂ।
ਇਹ ਪਿਓ ਵੱਲੋਂ ਬੋਰ ਵੱਲੋਂ ਆ ਜਾਂ ਮਾਂ ਵੱਲੋਂ ਜੀ?
ਪਿਓ ਕੰਨੀਓ।
ਠੀਕ ਹੈ ਜੀ।
ਹਾਂ।
ਤੇ ਮਾਂ ਵੱਲੋਂ?
ਮਾਂ ਇਹਦੀ ਊਂ ਲਿਆਂਦੀ ਸੀ ਕਿਸੇ ਨੌਕਰੀ ਘੋੜੀ।
ਅੱਛਾ, ਉਹਦਾ ਅਨਨੋਨ ਨਹੀਂ, ਉਹਦਾ ਕੋਈ ਪਤਾ ਨਹੀਂ। ਠੀਕ।
ਹਾਂ।
ਅਬੋਹਰ ਵਾਲੇ ਵੱਡੇ ਘੋੜੇ ਦਾ ਪੋਤਾ ਆ ਗਿਆ ਬਾਈ।
ਠੀਕ। ਕਿੰਨੀ ਕਿੰਨੀ ਉਮਰ ਹੋ ਗਈ ਇਹਦੀ ਜੀ?
ਇਹਦੀ ਉਮਰ ਜੀ 20 ਮਹੀਨੇ ਹੋ ਗਈ।
20 ਮਹੀਨਿਆਂ ਦਾ ਹੋ ਗਿਆ। ਠੀਕ ਹੈ।
ਹਾਂ, ਬਾਦਲ ਘੋੜੇ ਦਾ ਬੱਚਾ ਇਹ।
ਠੀਕ ਹੈ ਜੀ।
ਇਹਦਾ ਪਿਓ ਪੰਜ ਛੇ ਵਾਰੀ ਚੈਂਪੀਅਨ ਆਇਆ ਸੀ ਮੁਕਤਸਰ।
ਅੱਛਾ ਜੀ, ਅੱਛਾ।
ਮੁਕਤਸਰ ਮੁਕਤਸਰ 25 ਏਰੀ ਆਇਆ।
ਉਹਦੇ ਪਿਓ ਨੂੰ ਇਹਨੂੰ ਵੱਢ ਖਾਣਾ ਆਂਹਦੇ ਸੀ।
ਅੱਛਾ ਜੀ, ਠੀਕ ਹੈ।
ਹਾਂ।
ਵੱਢ ਖਾਣਾ ਕਹਿੰਦੇ ਸੀ ਪਿਓ ਨੂੰ।
ਹਾਂ, ਅਜੀਤ ਸਿੰਘ ਰਮਾਣੀ ਸੀ ਉਹ ਭੀਮੇ ਮੁੰਡੇ ਕੋਲੇ।
ਠੀਕ ਹੈ। ਠੀਕ ਹੈ ਜੀ।
ਹਾਂ।
ਤੇ ਕਿੰਨੀ ਹਾਈਟ ਕਰ ਗਿਆ ਜੀ ਹੁਣ ਇਹ?
ਇਹਦੀ ਬਾਹਠ ਬੂਟ ਹੈਟ ਹੋਊਗੀ ਜੀ।
62 ਹੋ ਗਈ ਆ।
ਹਾਂ।
ਠੀਕ ਆ, ਹਜੇ ਤਾਂ ਹਾਈਟ ਤਾਂ ਇਹਨੇ ਕਰਨੀ ਆ, ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ ਇਹਦਾ, ਨਕਾਮੀ ਕਹਿ ਸਕਦੇ ਇਹਨੂੰ ਹਨਾ।
ਹਾਂ ਹਾਂ। ਹਾਂ।
ਤੇ ਉਦੋਂ ਆ ਜਾਓ ਅੱਗੇ ਨੂੰ ਜੀ। ਇਹ ਘੋੜੀਆਂ ਆਪਣੀਆਂ ਤਿੰਨੋਂ?
ਹਾਂ ਵੀ।
ਹਾਂਜੀ।
ਠੀਕ ਹੈ ਜੀ। ਇਹ ਇਹ ਘੋੜੀ ਦੇ ਬਾਰੇ ਦੱਸੋ ਜੀ, ਇਹ ਗੱਭਣ ਲੱਗਦੀ ਹੈ ਮੈਨੂੰ ਹਨਾ।
ਇਹ ਜੀ ਗੱਭਣਾ ਨੌ ਮਹੀਨਿਆਂ ਦੀ।
ਹਾਂਜੀ, ਇਹ 9 ਮਹੀਨੇ ਦੀ ਗੱਭਣ ਆ ਬਾਈ ਇਹ।
ਅੱਛਾ, 9 ਮਹੀਨਿਆਂ ਦੀ ਗੱਭਣ ਆ।
ਹਾਂਜੀ, ਇਹ ਹੈਗੀ ਆ ਗੋਲਡਨ ਰੌਕ ਦੇ ਬੱਚੇ ਤੋਂ।
ਠੀਕ, ਘੋੜੀ
ਹਾਂ।
ਹਾਂਜੀ।
ਤੇ ਗੱਭਣ ਕੀ ਤੋਂ ਹੁਣ ਇਹ?
ਉਸੇ ਤੋਂ ਬਾਈ।
ਇਹ ਉਸੇ ਤੋਂ ਗੱਭਣਾ।
ਅੱਛਾ, ਉਸੇ ਤੋਂ ਗੱਭਣ ਆ। ਤੇ
ਹਾਂਜੀ, ਗੋਲਡਨ ਰੌਕ ਦਾ ਬੱਚਾ ਡੀਐਨਏ ਪਾਸ ਆ ਘੋੜੇ ਦਾ, ਜਿਹੜੇ ਤੋਂ ਗੱਭਣ ਆ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
9 ਮਹੀਨੇ ਦੀ ਗੱਭਣ ਹੋਊਗੀ।
ਤੇ ਇਹਦਾ ਪਤਾ ਲਾਈਨ ਦਾ ਇਹਦਾ ਕੁਛ?
ਇਹਦਾ ਨਹੀਂ ਪਤਾ ਬਾਈ।
ਨਹੀਂ, ਅਸੀਂ ਘੋੜੀਆਂ ਲੰਘੀਆਂ ਹੀ ਆ, ਸੇਲ ਹੀ ਆ ਬਸ ਆ
ਇਹਦਾ ਨਹੀਂ ਪਤਾ। ਠੀਕ ਆ। ਇਹ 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 ਕਿੰਨੇ ਦੀ ਵੇਚਣੀ ਆ ਜੀ?
ਇਹਦਾ ਬਾਈ ਆਪਾਂ ਭਾਅ ਕਰਦੇ ਆ ਇੱਕ ਲੱਖ ਅੱਸੀ ਹਜ਼ਾਰ ਰੁਪਈਆ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ।
ਠੀਕ ਆ ਬਾਈ, ਤੇ ਬਾਕੀ ਮੌਕੇ ਤੇ ਹੋ ਜਾਊਗਾ ਨਾ,
ਹਾਂਜੀ ਹਾਂਜੀ, ਹੋ
ਹਾਂ ਹਾਂ, ਬਾਕੀ
ਵਾਧ ਘਾਟ ਹੋ ਜਾਊਗਾ।
ਜੂ ਮੌਕੇ ਤੇ ਜੋ ਵੀ ਬੰਦਾ ਆਉਂਦਾ।
ਤੇ ਜਿਵੇਂ ਹੁਣ ਅੱਜ ਤਾਂ ਤੁਸੀਂ ਇੱਥੋਂ ਚੱਲੇ ਆ ਵੀ, ਜਾਣੀ ਕਿ ਇਹ ਜਾਨਵਰ ਘਰੇ ਜਾ ਕੇ ਵੇਖ ਸਕਦੇ ਇਹ ਤੋਂ ਬਾਅਦ ਹਨਾ ਬੰਦਾ।
ਘਰੇ ਵੀ ਵਿਕ ਜਾਣਗੇ।
ਨਹੀਂ ਹਜੇ ਵੀਰੇ ਅੱਜ ਦਾ ਦਿਨ ਤੇ ਕੱਲ ਨੂੰ 10 11 11 12 ਵਜੇ ਤੇ ਇੱਥੇ ਹੋਵਾਂਗੇ।
ਰਹਾਂਗੇ।
ਅੱਛਾ, ਕੱਲ ਨੂੰ ਜਾਣਾ ਤੁਸੀਂ, ਅੱਜ ਅੱਜ ਰਹੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ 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 ਆ ਬਈ। ਤੇ ਉਦੋਂ ਅੱਗੇ ਇੱਕ ਆ ਗਈ ਘੋੜੀ ਬਈ ਇਹ।
ਇਹ ਹੈਗੀ ਆ ਜੀ ਪ੍ਰਭਾਤ ਲੈਣ ਦੇ ਘੋੜੇ ਤੋਂ ਗੱਭਣ ਆ, ਸਾਢੇ ਤਿੰਨ ਪੌਣੇ ਚਾਰ ਮਹੀਨੇ ਦੀ।
ਹਾਂ।
ਅੱਛਾ ਜੀ।
ਠੀਕ ਹੈ ਨਾ, ਕਾਲਾ ਘੋੜਾ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਕੱਦ ਹੋਊਗਾ ਘੋੜੇ ਦਾ 66 ਜਾਂ 67 ਇੰਚ।
ਹਾਂਜੀ। ਠੀਕ ਹੈ ਜੀ।
ਘੋੜਾ ਬਹੁਤ ਚੰਗਾ ਉਹ, ਉਹਦੇ ਤੋਂ ਗੱਭਣ ਹੈ।
ਠੀਕ ਹੈ, ਠੀਕ ਹੈ।
ਤੇ ਇਹ ਆਪ ਹੋਊਗੀ ਘੋੜੀ 60 ਕੁ ਇੰਚ ਕੱਦ ਆ ਇਹਦਾ।
60 ਇੰਚ ਹੈਗਾ, ਹਾਂ।
ਤੇ ਘੋੜੀ ਤੁਰਦੀ ਦਰਦੀ ਬਹੁਤ ਆ ਇਹ, ਤੋਰੇ ਵਾਲੀ ਘੋੜੀ ਆ।
ਠੀਕ ਹੈ। ਅਹ ਚਾਲ ਵਾਲੀ ਚੰਗੀ ਘੋੜੀ ਆ।
ਹਾਂਜੀ ਹਾਂਜੀ, ਠੰਡੀ ਸੀਲ ਆ, ਸਾਊ ਆ।
ਠੀਕ। ਹਾਂਜੀ ਹਾਂਜੀ, ਠੀਕ ਆ ਬਈ। ਤੇ ਇਹਦਾ ਕੀ ਮੁੱਲ ਰੱਖਿਆ ਵਾ?
ਇਹਦਾ ਇਹਦਾ ਵੀ ਉਹੀ ਆ ਵੀਰੇ 81।
ਇੱਕ ਅੱਸੀ ਇਹਦਾ ਰੱਖਿਆ।
ਹਾਂਜੀ
ਠੀਕ ਹੈ ਬਈ। ਤੇ ਅੱਗੇ ਆ ਗਈ ਆਪਣੀ ਇਹ ਹੈ ਨਾ।
ਹਾਂਜੀ, ਇਹ ਭਰਾਈ ਹੋਈ ਆ ਬਾਈ, ਇਹ ਅੱਜ 22 23 ਦਿਨ ਹੋ ਗਏ ਭਰਾਈ ਨੂੰ ਘੋੜੀ ਨੂੰ ਇਹਨੂੰ।
ਅੱਛਾ ਜੀ।
ਇਹ ਨੁਕਰੇ ਘੋੜੇ ਤੋਂ ਮੇਟ ਆ।
ਜਾਣੀ ਕਿ ਚੈੱਕ ਹੁੰਦੀ ਆ ਅੱਜ।
ਨਹੀਂ ਚੈੱਕ ਨਹੀਂ ਹੁੰਦੀ ਵੀਰੇ ਹਜੇ।
ਅੱਛਾ।
ਜੇ ਸਹੀ ਚੈੱਕ ਕਰਾਉਣੇ ਤਾਂ ਆਪਾਂ ਨੂੰ 45 ਤੋਂ 50 ਦਿਨਾਂ ਦੇ ਵਿੱਚ ਪਸ਼ੂ ਸਹੀ ਚੈੱਕ ਹੁੰਦਾ।
ਹਾਂ ਸਹੀ, ਉਦੋਂ ਵੈਸੇ ਕਈ ਡਾਕਟਰ ਕਰ ਦਿੰਦੇ ਆ, ਵੀਹ ਬਾਈ ਦਿਨਾਂ ਦੇ ਕਰ ਦਿੰਦੇ ਆ ਚੈੱਕ।
ਹਾਂਜੀ ਹਾਂ, ਉਹ ਐਂ ਨਾ ਬਾਈ, ਜੇ ਆਪਾਂ ਹੱਥ ਪਵਾਉਣੇ ਆ ਹਜੇ ਕੱਚੇ ਕੰਮ 'ਚ, ਕਈ ਵਾਰੀ ਪਸ਼ੂ ਛਾਣ ਜੇ ਔਖਾ ਹੋ ਜਾਂਦਾ।
ਹਾਂ, ਇਹ ਤਾਂ ਇਹ ਤਾਂ ਹੈ, ਇਹ
ਉਹਦੀ ਤਸੱਲੀ ਨਹੀਂ ਨਾ।
ਉਹ ਚੀਜ਼ ਦੀ ਤਸੱਲੀ ਤਾਂ ਚੈੱਕ ਕਰਾਈ ਦੀ ਤਾਂ ਤਸੱਲੀ ਹੈ ਹੀ ਨਹੀਂ, ਸ਼ੱਕ ਹੁੰਦਾ ਉਹਦਾ ਕਿਹੜਾ ਐਂ ਵੀ ਕਲੀਅਰ ਹੀ ਆ।
ਤਾਂ ਹੈ। ਹਾਂਜੀ ਹਾਂਜੀ। ਹੂੰ।
ਪਰ ਜਦੋਂ ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਓਨਾ ਚਿਰ ਜੇ ਹੱਥ ਪਾਉਣੇ ਆ, ਕਈ ਵਾਰੀ ਪਸ਼ੂ ਪਾਣੀ ਤਾਂ ਨਹੀਂ ਸਿੱਟ ਗਿਆ, ਮੁੜ ਕੇ ਔਖਾ ਹੋ ਜਾਂਦਾ।
ਮੁੜ ਕੇ ਔਖਾ ਹੋ ਜਾਂਦਾ, ਗੱਲ ਸਹੀ ਆ।
ਆ ਨਾਮ ਸਾ
ਸਹੀ ਗੱਲ ਆ ਬਈ। ਤੇ ਇਹਦਾ ਇਹਦਾ ਪਤਾ ਲਾਈਨ ਦਾ ਇਹ ਕਿਹੜੇ ਪਾਸਿਓਂ ਆ?
ਨਹੀਂ ਬਾਈ, ਇਹਦਾ ਵੀ ਨਹੀਂ ਪਤਾ।
ਇਹਦਾ ਜੀ ਖਰੀਦਣਾ।
ਹਾਂ।
ਆਪਣੀਆਂ ਘੋੜੀਆਂ ਲਈਆਂ ਵਈਆਂ, ਜਿਹੜੀ ਵੱਡੀ ਘੋੜੀ ਲੈਂਦੇ ਆ ਬਾਈ, ਇਹਦਾ ਲੈਣ ਦਾ ਕਿਸੇ ਨੂੰ ਨਹੀਂ ਪਤਾ।
ਹਾਂ।
ਬੱਚੇ ਦੀ ਲੈਣ ਦਾ ਹਰੇਕ ਬੰਦੇ ਨੂੰ ਪਤਾ ਹੁੰਦਾ।
ਹਾਂ।
ਜਦੋਂ ਵੱਡੀ ਘੋੜੀ ਪੰਜ ਛੇ ਥਾਵਾਂ ਤੇ ਜਾ ਵੜੀ ਵਿਕਦੀ ਵਿਕਦੀ, ਮੁੜ ਕੇ ਨਹੀਂ ਪਤਾ ਲੱਗਦਾ ਉਹ ਚੀਜ਼ ਦਾ ਵੀ ਕਿੱਥੇ ਜਾਵੜੀ।
ਨਹੀਂ ਪਤਾ ਲੱਗਦਾ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਇਹ ਚੀਜ਼ ਬਾਹਲੀ ਚੱਲੀ ਜਾਂਦੀ, ਕਈ ਬੰਦੇ ਹੁਣ ਵੈਸੇ ਹੀ ਕਹਿੰਦੇ ਯਾਰ ਇਹ ਤਾਂ ਫਲਾਨੀ ਲਾਈਨ ਦੀ ਆ ਜਾਂ ਹਨਾ।
ਤਾਂ ਕਰਕੇ ਹਾਂਜੀ, ਆਪਣੇ ਕੋਲੇ ਉਹ ਕੰਮ ਹੈ ਨਹੀਂ ਬਾਈ।
ਹਾਂ।
ਆਪਾਂ ਨੂੰ ਜਿਹੜੇ ਪਸ਼ੂ ਦਾ ਪਤਾ ਆਪਾਂ ਉਹਦਾ ਦੱਸ ਕੇ ਦੇਵਾਂ, ਜਿਹਦਾ ਨਹੀਂ ਪਤਾ ਉਹਦਾ ਆਪਾਂ ਨਹੀਂ ਦੱਸਦੇ ਵੀ ਬਾਈ ਆਪਾਂ ਨੂੰ ਉਹਦਾ ਪਤਾ ਹੀ ਨਹੀਂ।
ਹਾਂ। ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਬਿਲਕੁਲ।
ਤੇ ਉਹੀ ਗੱਲ ਉਹ ਆ, ਜਿਵੇਂ ਅੱਗੇ ਬਾਪੂ ਇਹ ਗੱਲ ਕਰਦਾ ਸੀਗਾ, ਬਾਪੂ ਨਾਲ ਇੱਕ ਮੈਂ ਗੱਲ ਕਰਨੀ ਆ। ਕੋਈ ਬੰਦਾ ਬਾਪੂ ਆਂਦਾ ਨਾ ਆਂਦਾ ਦਾ ਵੀ ਘੋੜੀ ਦਵਾ ਦੀ ਉਹਨੇ ਕਿਸੇ ਨੂੰ।
ਹਾਂਜੀ।
ਆਂਦਾ ਆਂਦਾ ਜਿਹੜਾ ਆਂਦਾ ਗੱਭਣਾ ਨਾ ਜਿਹੜੇ ਘੋੜੇ ਤੋਂ ਆਂਦਾ ਜਿਹੜਾ ਬੱਚਾ ਇਹਦਾ, ਆਂਦਾ ਬੱਸ ਆਂਦਾ ਸਕੋਰਪੀਓ ਆ ਜਾਣੀ ਆ ਉਸੇ ਬੱਚੇ ਦੀ ਆਂਦਾ ਤੇਰੀ।
ਹਾਂ।
ਆਂਦਾ ਲੈ ਜਾ ਘੋੜੀ ਤੇ ਸਕੋਰਪੀਓ ਆਂਦਾ ਬੱਚੇ ਦੀ ਖਰੀਦੇਗਾ।
ਇਹ ਜੀ
ਆਂਦਾ ਜਦੋਂ ਸੂਪੀ ਆਂਦਾ 35000 ਦਾ ਵਛੇਰਾ ਮਿਹਨਤਾਂ ਦੇ ਕੇ ਆਂਦਾ ਮਿਹਨਤਾਂ ਕਰਕੇ ਦੇ ਕੇ ਗਏ।
ਇਹ ਜੀ ਜਿਹੜੇ ਗੀਤ ਆ ਨਾ, ਗੀਤਾਂ ਨੇ
ਨਹੀਂ ਉਹ ਚੀਜ਼ ਹੋਰ ਆ ਬਾਈ ਉਹ ਅੱਡੋ ਅੱਡੀ ਘੋੜੇ ਆ।
ਹਾਂਜੀ।
ਤੇ ਵੀਡੀਓ ਨੇ ਕੰਮ ਕਰਤਾ ਇਹ।
ਹਾਂ।
ਹੁਣ ਗੀਤ ਨਹੀਂ ਆ ਗਿਆ, ਉਹ ਆਂਦਾ ਕਿ ਮੈਂ ਬਸ਼ੇਰੀ ਲਈ 7.5 ਲੱਖ ਦੀ ਤੇ ਵੱਟ ਤੇ ਕਰੋੜ ਦਾ ਪਿਆ ਸਾਲ 'ਚ, ਤੇ ਕਰੋੜ ਨੂੰ ਪੁੱਛਣਾ ਵੀ ਕਿਹੜੇ ਲੋਟ ਆਊਗਾ।
ਹਾਂਜੀ। ਹਾਂ। ਕਰੋੜ ਦਾ ਪਿਆ, ਹਾਂ ਹਾਂ।
ਆੜ ਪੁੱਤ ਓਏ।
ਹਾਂ।
ਆਹ ਗੱਲਾਂ ਇਹਨਾਂ ਲੋਕਾਂ 'ਚ ਹੈ ਜਿਹੜੇ ਉਹੋ ਜਿਹੇ ਹੈ।
ਸਹੀ ਗੱਲ ਆ, ਸਹੀ ਗੱਲ ਆ। ਗਾਣਿਆਂ ਦਾ ਬੜਾ ਸ਼ੌਕੀਨ ਆ ਬਾਪੂ ਫਿਰ। ਗਾਣਾ ਬੜਾ ਕੱਢਿਆ ਉਹ ਤੂੰ ਹੈ।
ਹਾਂ ਹਾਂ, ਗਾਣੇ ਮੈਂ ਆਪ ਕਰਦਾ ਰਿਹਾ ਕਿਤੇ।
ਅੱਛਾ ਜੀ, ਅੱਛਾ। ਇਹ ਵੀ ਕਿੱਦਾਂ ਕਰਦੇ ਰਹੇ ਆ?
ਉਹ ਖਾੜੇ ਵੀ ਲਾਉਂਦਾ ਰਿਹਾ।
ਲਿਖਣ ਦਾ ਕਿ ਗਾਉਣ ਦਾ?
ਨਹੀਂ ਗਾਉਣ ਦਾ ਅਨਪੜ੍ਹ ਆ ਮੈਂ, ਊਂ ਐਂ ਊਂ ਖੇਤ ਖੂਤ ਗਾ ਲਏ, ਊਂ ਨਹੀਂ ਗਾਉਂਦਾ ਸੀ।
ਅੱਛਾ ਜੀ।
ਹਾਂ, ਖੇਤ ਖੂਤ ਮੈਂ ਕਲੀਆਂ ਕੁਲੀਆਂ ਲਿਖ ਕੇ ਕੱਢ ਦਿੰਦਾ ਸੀ।
ਖਾੜੇ ਵੀ ਲਾਉਂਦਾ ਰਿਹਾ ਬਾਪੂ।
ਠੀਕ ਆ।
ਹਾਂ,
ਫਿਰ ਆ ਹੋ ਜੇ ਇੱਕ ਅੱਧਾ ਰੰਗ ਵੀ ਸੁਣਾ ਦਿਓ ਫਿਰ, ਘੋੜਿਆਂ ਘਾੜਿਆਂ ਤੇ ਸੁਣਾ ਦਿਓ ਕੋਈ ਨਾ।
ਨਹੀਂ ਨਹੀਂ, ਘੋੜਿਆਂ ਕਿਹੜਾ ਹੁਣ ਤਾਂ ਯਾਰ ਦੰਦ ਨਿਕਲ ਗਏ, ਆਵਾਜ਼ ਨਹੀਂ ਆਉਂਦੀ ਬਣਦੀ।
ਆਵਾਜ਼ ਨਹੀਂ ਬਣਦੀ ਆ।
ਹਾਂ, ਹੈਂ
ਠੀਕ ਆ,
ਹੁਣ ਬਾਪੂ ਵੀ
ਉਹ ਐਂ ਕਰਕੇ ਆ
ਸਹੀ ਗੱਲ ਆ।
ਬੇਜ਼ਬਾਨੋਂ ਹਟ ਗਏ।
ਹਾਂ।
ਤੇ ਮੁੜ ਕੇ ਹੁਣ ਘੋੜਿਆਂ 'ਚ ਵੜ ਗਏ।
ਹਾਂਜੀ।
ਮੈਂ ਵਪਾਰ ਮਈਆਂ ਗਾਂਆਂ ਦਾ ਵੀ ਕਰਿਆ, ਬੱਛ- ਬੱਛਿਆਂ ਦਾ ਵੀ ਕਰਿਆ।
ਹਾਂ।
ਹਾਂ
ਤੇ ਇੱਕ ਗੱਲ ਬਾਪੂ ਦੱਸ, ਜਿਹੜੀ ਹੁਣ ਤੂੰ ਬੜੀਆਂ ਕੰਮ ਦੀਆਂ ਗੱਲਾਂ ਦੱਸ ਰਿਹਾ ਵਾ, ਜਿਹੜਾ ਬੰਦਾ ਨਵਾਂ ਇਸ ਕਿੱਤੇ 'ਚ ਪੈਂਦਾ ਵਾ, ਹਨਾ, ਕਿਉਂਕਿ ਨਵਾਂ ਬੰਦਾ ਫਸਦਾ ਵੀ ਬਹੁਤ ਆ, ਕਸੂਤਾ ਫਸ ਜਾਂਦਾ ਬਾਅਦ ਵਿੱਚ, ਉਹਨੂੰ ਕਿਹੋ ਜਿਹਾ ਜਾਨਵਰ ਲੈਣਾ ਚਾਹੀਦਾ ਪਹਿਲ 'ਚ?
ਹਾਂ ਹਾਂ, ਉਹਨੂੰ ਵੀ ਲੈਣੀ ਚਾਹੀਦੀ ਆ ਘੋੜੀ, ਪਹਿਲੀ ਗੱਲ ਤਾਂ।
ਹਾਂਜੀ। ਹਾਂਜੀ।
ਦੂਸਰੀ ਗੱਲ ਲਵੇ ਗੱਭਣ, ਜੇ ਉਹਨਾਂ ਖਰਚਾ ਨਹੀਂ ਤਾਂ ਘੋੜੀ ਨਵੇਂ ਹਾਣ 'ਚ ਲਵੇ, ਬੋਡੀ ਘੋੜੀ ਨਾ ਲਵੇ, ਫੇਰ ਕਮਾਈ ਆ।
ਹਾਂ। ਹਾਂ। ਹਾਂਜੀ। ਬਿਲਕੁਲ।
ਹਾਂ, ਗੱਭਣ ਘੋੜੀ ਆ, ਜੇ ਤੂੰ ਅੱਜ ਲਾ ਤਾ ਲੱਖ ਰੁਪਈਆ, ਤੈਨੂੰ 10 ਮਹੀਨਿਆਂ 'ਚ ਵਿਆਜ ਤਾਂ ਮੋੜੂਗੀ, ਜੇ ਨਾ ਚੰਗਾ ਬੱਚਾ ਦਿੱਤਾ।
ਹਾਂ। ਬਿਲਕੁਲ ਜੀ। ਨਾ ਦਿੱਤਾ ਤਾਂ ਸਹੀ ਗੱਲ ਆ।
ਹਾਂ, ਤੇ ਵਿਆਜ ਮੋੜਦੀ ਆ। ਗਾਂਹ ਨੂੰ ਉਹਦੀ ਮੇਜ਼ ਦਾ ਵੀ ਗੱਭਣ ਰਹੀ ਜੂਗੀ, ਮਿਲਾਊਗਾ ਅਗਲਾ।
ਹਾਂਜੀ।
ਜੇ ਹੁਣ ਵਛੇਰੀ ਅੱਜ ਲੈ ਲਈ 4 ਮਹੀਨਿਆਂ ਦੀ, ਉਹਨੂੰ ਪਹਿਲਾਂ 4 ਸਾਲ ਦਾ ਊਂ ਸਾਂਭਦਾ ਫਿਰਦਾ, ਉਦੋਂ ਨੂੰ ਘਰ ਦੇ ਵੀ ਅੱਕ ਜਾਂਦੇ ਆ, ਮੇਰੇ ਸਾਲ ਨੇ ਪੈਸੇ ਕਾਠ ਮਾਰਤੇ, ਤੇ ਤੇਰੇ ਮੇਰੇ ਅੱਗੇ ਵੀ ਅੱਕ ਜਾਂਦੇ ਆ।
ਹਾਂ। ਹਾਂਜੀ। ਹਾਂ। ਹਾਂ, ਸਹੀ ਗੱਲ ਆ।
ਹੈਂ,
ਤੁਹਾਡਾ ਤਾਂ ਹੁਣ ਤਜਰਬਾ ਹੀ ਇੰਨਾ ਲੰਮਾ ਹੋ ਗਿਆ
ਆਇਆ ਨਾ ਬਾਕੀ
ਹਾਂ,
ਵਾ ਵੀ ਤੁਹਾਡੀ ਲੈ ਇਸ ਇੰਨੇ ਤਜਰਬੇ 'ਚ ਬਥੇਰੇ ਬੰਦੇ ਇਹੋ ਜਿਹੇ ਹੋਣੇ ਜਿਹੜੇ ਫਸੇ ਹੋਣੇ ਇਸ ਕੰਮ 'ਚ ਤੇ ਬਰਬਾਦ ਵੀ ਹੋ ਗਏ ਹਨਾ।
ਫਸੇ ਬੜੇ ਬੜੇ, ਹਾਂ ਬੜੇ।
ਬਾਈ ਯਾਰ ਆਏਂ ਆ ਨਾ ਮੰਨ ਕੇ ਚੱਲੋ ਜਿਹੜਾ ਬੱਚਾ ਲੈ ਕੇ ਪਾਲਣਾ ਬੱਚਾ ਲੈ ਕੇ ਪਾਲਣਾ ਬੱਚੇ ਤੇ ਸੌ ਬਿਮਾਰੀ ਸ਼ਮਾਰੀ ਆ ਨਿੱਕੇ ਬੱਚੇ ਦਾ
ਹਾਂ,
ਹੂੰ।
ਇਲਾਜ ਕਰਾਉਣਾ ਔਖਾ।
ਬਾਕੀ ਘੋੜੀ ਛੋਟੇ ਜ਼ਿਮੀਂਦਾਰ ਨੂੰ ਚੰਬੀ ਚੁੰਬੀ ਲੈ ਦੇ, ਨੌਕਰੀ 'ਚ ਨਾ ਵੜੇ।
ਹਾਂ, ਸਹੀ ਗੱਲ
ਹੈਂ,
ਪਹਿਲੋਂ ਪਹਿਲ
ਆ।
ਚੰਬੀ ਲੈ ਲਾ, ਨੁਕਰਾ ਬੱਚਾ ਦੇਊਗੀ,
ਜਿਹਨੇ ਜਮਾਂ ਨਵੇਂ ਪਸ਼ੂ ਲੈਣੇ ਆ ਯਾਰ ਛੋਟੇ ਭਾਅ ਦੇ ਪਸ਼ੂ
ਹਾਂ, ਇੱਕ ਇੱਕ ਮਿੰਟ।
ਨੁਕਰਾ ਬੱਚਾ ਦੇਊਗੀ ਜਿਹੜੀ, ਉਹ ਘਰ ਪੂਰੇ ਕਰਦਾ ਬੱਚਾ।
ਹਾਂ। ਹਾਂਜੀ।
ਮੈਂ ਘੋੜੀ ਲੈ ਕੇ ਦਿੱਤੀ ਸੀ ਕਿਸੇ ਨੂੰ ਪੰਜਾਹ ਹਜ਼ਾਰ ਰੁਪਏ ਦੀ, ਮੈਂ ਮੇਰੇ ਭਾਣਜਾ ਲੈ ਗਿਆ ਮੈਥੋਂ, ਉਹਨੂੰ ਮੈਂ ਘੋੜੀ ਦੇ ਦਿੱਤੀ, ਉਹਨੇ ਜਾ ਕੇ ਬੱਚੀ ਦਿੱਤੀ ਨੌਕਰੀ।
ਹਾਂਜੀ। ਹਾਂ। ਠੀਕ ਹੈ। ਹਾਂਜੀ।
ਘੋੜੀ ਪੰਜਾਹ ਦੀ ਦਿੱਤੀ, ਵਛੇਰੀ ਇੱਕ ਚਾਲੀ ਦੀ ਵੇਚੀ ਉਹਨੇ।
ਅੱਛਾ ਜੀ।
ਫੇਰ ਦੁਬਾਰੇ ਘੋੜੀ ਮੇਟ ਕਰਾ ਕੇ ਦਿੱਤੀ, ਫਿਰ ਉਹਨੇ ਆਹ ਵਛੇਰਾ ਦਿੱਤਾ।
ਹਾਂਜੀ। ਅੱਛਾ ਜੀ।
ਇਹ ਉਦੋਂ ਮੈਂ ਲਿਆਇਆ। ਉਹ ਮੈਨੂੰ ਆ ਮਾਮਾ ਇੰਨੇ ਪੈਸੇ ਦਿੰਦੇ ਆ, ਮੈਂ ਕਿਹਾ ਇੰਨੇ ਦਿੰਦਾ ਮੈਥੋਂ ਲੈ ਮੈਨੂੰ ਦੇ ਦੇ।
ਠੀਕ ਹੈ। ਹਾਂ, ਸਹੀ ਹੈ। ਆ ਤੁਹਾਡਾ ਤਾਂ ਤਜਰਬਾ ਹੋਇਆ ਪਿਆ ਨਾ ਇਸ ਕੰਮ ਦੇ ਵਿੱਚ, ਤੁਸੀਂ ਤਾਂ ਇਹ ਲਾਈਨ ਦੇ ਵਿੱਚ ਪੂਰੇ
ਹੈਂ ਹਾਂ ਹਾਂ। ਹੁਣ ਇਹਨੂੰ ਮੈਨੂੰ ਸਮਝ ਲਾ ਤੂੰ 8-9 ਮਹੀਨੇ ਦਾ ਹੋਏ ਸਾਂਭਦੇ ਨੂੰ।
ਹਾਂ।
ਤੇ ਹੁਣ ਜੇ ਮੈਨੂੰ 2 ਸਾਲ ਹੋਰ ਸਾਂਭੂਗਾ ਫੇਰ ਇਹ ਬੱਚੇ ਦੇਣ ਵਾਲਾ ਬਣੂਗਾ।
ਹਾਂਜੀ।
ਇੰਨਾ ਜਦੋਂ ਮੈਥੋਂ ਸਾਂਭਦਾ ਨਹੀਂ। ਮੈਂ ਸੇਲ ਕਰਨਾ ਤਾਂ ਲਿਆਇਆ ਇਹਨੂੰ।
ਹਾਂ, ਸਹੀ ਗੱਲ। ਠੀਕ ਹੈ, ਠੀਕ ਹੈ, ਸਹੀ ਹੈ। ਤੇ ਹੁਣ ਤਾਂ ਅੱਜ ਦੇ ਟਾਈਮ ਦਾ ਰੇਟ ਤੁਸੀਂ ਜਿਵੇਂ ਕਹਿੰਦੇ ਬਹੁਤ ਚੜ ਗਏ ਆ। ਤੁਸੀਂ ਜਦੋਂ ਜਦੋਂ ਤੁਸੀਂ ਇਸ ਲਾਈਨ 'ਚ ਆਏ ਉਦੋਂ ਰੇਟ ਕਿੰਨੇ ਕੁ ਹੁੰਦੇ ਸੀਗੇ?
ਰੇਟ ਬੜੇ ਚੜ੍ਹ ਗਏ। ਉਦੋਂ ਜੀ ਰੇਟ ਕਿਹੜੇ ਹੁੰਦੇ ਸੀਗੇ?
ਹਾਂ।
ਮੈਂ ਆਪ ਲੱਖ ਘੋੜੀ ਡੂਢ ਸੌ ਲਈ ਸੀ।
ਅੱਛਾ ਜੀ, 150 ਦੀ।
ਹਾਂ ਹਾਂ, ਉਦੋਂ ਜੈਤੋ ਦੀ ਮੰਡੀ ਲੱਗਦੀ ਹੁੰਦੀ ਤੇ ਮੈਂ ਹਜ਼ਾਰ ਦੀ ਵੇਚੀ, ਮੈਨੂੰ ਆਖਣ ਬੜੇ ਪੈਸੇ ਵੱਟੇ।
ਅੱਛਾ, ਠੀਕ ਹੈ, 150 ਦੀ ਲੈ ਕੇ 1000 ਦੀ ਵੇਚੀ।
ਹਾਂ, ਤਿੰਨ ਮਹੀਨੇ ਸਾਂਭ ਕੇ ਹਜ਼ਾਰ ਦੀ ਵੇਚਤੀ, ਮੈਨੂੰ ਆਖਣ ਬੜੇ ਪੈਸੇ ਵੱਟੇ।
ਹਾਂ। ਇਹ ਕਿਹੜੇ ਸਾਲ ਦੀ ਗੱਲ ਹੋ ਗਈ, ਕਿਹੜੇ ਸੰਨ ਦੀ?
ਇਹਦਾ ਜੋ ਗੋਨਿਆਂ ਜੈਤੋ ਮੰਡੀ ਲੱਗਦੀ ਹੁੰਦੀ ਸੀ ਮਸ਼ਹੂਰ ਪੂਰੀ।
ਅੱਛਾ।
ਹਾਂ
ਠੀਕ ਹੈ ਜੀ।
ਨੱਬੇ ਨੁੱਬੇ ਦੀ ਗੱਲ ਹੋਊ ਬਾਈ।
ਹਾਂ, ਬਹੁਤ ਚਿਰ ਦੀ ਗੱਲ ਹੈ ਤਾਂ।
ਹਾਂ, ਰੇਟ ਦਾ ਜੇ ਵੇਖਿਆ ਜਾਵੇ ਮੈਨੂੰ ਲੱਗਦਾ 5-7 ਸਾਲਾਂ ਤੋਂ ਹੁਣ ਦਸਾਂ ਤੋਂ ਵਧੇ ਆ, ਇਹ ਤੋਂ ਪਹਿਲਾਂ ਦਾ ਰੇਟ ਜਾਇਜ਼ ਹੀ ਸੀਗੇ।
ਨੱਬੇ ਇਕਾਨਵੇਂ ਦੀ ਗੱਲ।
ਇਹ ਜੀ ਪਹਿਲਾ ਚੱਕ ਸੀ ਨਾ ਗੀਤਾਂ ਵਾਲਿਆਂ ਨੇ, ਉਹ ਗੀਤਾਂ ਵਾਲਿਆਂ ਨੇ ਉਦੋਂ ਹਰੇਕ ਨੇ ਲੈ ਲਈਆਂ, ਪੱਠੇ ਪਾਏ ਨਹੀਂ, ਮੇਟ ਨਹੀਂ ਕਰਾਈਆਂ ਗਈਆਂ ਘੋੜੀਆਂ, ਕਿਉਂ ਅਣਜਾਣ ਬੰਦੇ ਨੂੰ ਪਤਾ ਹੀ ਨਹੀਂ ਵੀ ਰੁੱਤ ਕਦੋਂ ਕਰੂਗੀ ਘੋੜੀ।
ਹਾਂ। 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 ਹਾਂ, ਸਹੀ ਗੱਲ ਆ।
ਆ ਫਿਰ ਉਹ ਖਾਲੀ ਰਹਿ ਗਈਆਂ, ਫਿਰ ਉਹ ਅੱਕ ਗਏ, ਘਰ ਦੇ ਗਾਲਾਂ ਦੇਣ ਲੱਗ ਗਈਆਂ ਬੁੜੀਆਂ, ਬੰਦੇ ਵੀ ਲੱਤ ਚੱਕੀ, ਉਹ ਆਂਹਦੇ ਹੁੰਦੇ ਜੱਟ ਦੀ ਅਕਲ ਗਈ, ਮੈਂ ਵੇਚ ਕੇ ਘੋੜੀ ਲਈ, ਦੁੱਧ ਪੀਣ ਹੋ ਗਏ ਤੇ ਲੱਤ ਚੱਕਣੀ ਪਈ।
ਹਾਂਜੀ। ਘੋੜੀ ਲਈ, ਹਾਂ। ਹਾਂ, ਇਹ ਇਹ ਕਹਾਵਤ ਵਾਕਈ, ਉਹ ਕਹਾਵਤ ਜਦੋਂ ਉਦੋਂ ਬਣੀ ਸੀਗੀ ਤੇ ਅੱਜ ਕਹਾਵਤ ਇਹ ਵਾਕਈ ਉਹ ਸੱਚ ਹੁੰਦੀ ਆ।
ਹਾਂ ਹਾਂ, ਨਹੀਂ ਜੀ ਹੁਣ ਸੱਚ ਨਹੀਂ, ਹੁਣ ਰੁਪਈਏ ਘੋੜੀ ਜੇ ਚੰਗੀ ਸਾਂਭੀ ਉਹ ਰੁਪਈਏ ਬਹੁਤ ਵਟਾਉਂਦੀ ਆ।
ਹਾਂ, ਇਹ ਤਾਂ
ਬੱਟਾ ਚੰਗਾ ਦੇਣ ਲੱਗੇ ਰੁਪਈਏ ਬਹੁਤ ਵਟਾਉਂਦੀ ਆ, ਹੁਣ ਉਹ ਗੱਲ ਹੀ ਬਾਣ ਠੇਕੇ ਦੇ ਵਾਹਣ ਨੂੰ ਜੀ ਇਹ ਕੰਮ ਚੰਗਾ ਜਦੋਂ ਘੋੜੀਆਂ ਪਾਲ ਨੂੰ।
ਇਹ ਤਾਂ ਵਟਾਉਂਦੀ ਆ, ਸਹੀ ਗੱਲ ਆ। ਹਾਂ, ਜਿਵੇਂ ਬਾਪੂ ਪਹਿਲੇ ਟਾਈਮ 'ਚ ਸ਼ੌਂਕ ਘੋੜੀਆਂ ਦਾ ਸੀਗਾ, ਵਿੱਚੋਂ ਜੋ ਘਟ ਗਿਆ ਸੀ, ਹੁਣ ਫੇਰ ਮੈਨੂੰ ਲੱਗਦਾ ਅੱਜ ਦੇ ਮੁੰਡਿਆਂ ਨੂੰ ਸ਼ੌਂਕ ਜ਼ਿਆਦਾ ਹੋ ਗਿਆ, ਅੱਗੇ ਨਾਲੋਂ ਫਰਕ ਪੈ ਗਿਆ ਹਨਾ।
ਹਾਂ ਹਾਂ, ਪੈ ਗਿਆ ਫਰਕ ਹੈਗਾ।
ਹਾਂ, ਹੁਣ ਤਾਂ ਗੱਲ ਇਹ ਆ ਵੀ ਹੁਣ ਪਹੁੰਚੋਂ ਬਾਹਰ ਹੋ ਗਈ, ਵੀ ਹਰ ਇੱਕ ਦੇ ਪਹੁੰਚ ਨਹੀਂ ਰਹੇਗੀ ਚੀਜ਼, ਇਹ ਵੀ ਹੱਥੋਂ ਨਿਕਲ ਗਈ ਆ।
ਹਾਂ
ਜੇ ਪਹੁੰਚ ਹੋਵੇ ਤਾਂ ਜੇ ਰੇਟ 'ਚ ਰਵੇ ਜਾਇਜ਼ 'ਚ, ਗਾਹਕੀ ਵੀ ਤੇਜ਼ ਹੋਵੇ, ਹਰ ਇੱਕ ਘਰੇ ਘੋੜੀ ਹੋਵੇ।
ਹਾਂ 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 ਹਾਂ, ਰੇਟ ਰਹਿੰਦੀ ਨਹੀਂ ਜੀ, ਰੇਟ 'ਚ ਨਹੀਂ ਰਹਿੰਦਾ ਹੁਣ ਮਾਲ ਦਾ ਕੋਈ ਵੀ ਨਹੀਂ।
ਹਾਂ।
ਮੈਂ ਮੈਂ ਅਸੀਂ ਤਿੰਨ ਚਾਰ ਸੌ ਲੈਂਦੇ ਰਹੇ ਹਾਂ ਤੇ ਹੁਣ ਮੈਂ ਲੱਖ ਨੂੰ ਮਿਲਦੀ ਨਹੀਂ।
ਹਾਂਜੀ। ਨਾ, ਲੱਖ ਨੂੰ ਨਹੀਂ ਮਿਲਦੀ ਹੁਣ ਤਾਂ, ਸਹੀ ਗੱਲ ਆ।
ਹਾਂ, ਫਿਰ ਇਹੀ ਚੱਕਰ ਹੈ।
ਹੁਣ ਤਾਂ ਜੇ ਚੰਗੇ ਘਰੇ ਖੜੀ ਆ ਤਾਂ 2.5 ਲੱਖ 3 ਲੱਖ ਦੀ ਆ, ਜੇ ਉਹੀ 12 13 ਕਿਲੋ ਵਾਲੀ ਹਿਸਾਬ ਦੇ ਘਰੇ ਲੱਖ ਸਵਾ ਲੱਖ ਦੀ ਆ, ਵੀ ਉਹੀ ਡਬਲ ਹੋ ਜਾਂਦਾ ਜਾ ਕੇ ਚੰਗੇ ਘਰੇ ਰੇਟ।
ਹਾਂ ਹਾਂ, ਡਬਲ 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 ਕਿੱਲਾ, ਹਾਂ ਕਿੱਲਾ
ਕਿੱਲੇ ਕਿੱਲਾ ਵਿਕਦਾ ਜੀ ਅਗਲੇ ਦਾ, ਹਨਾ। ਚੰਗੇ ਘਰੇ ਕਿੱਲੇ ਤੇ ਖੜਾ ਜਾਨਵਰ ਤਾਂ ਉਹ ਕਹਿੰਦਾ ਮੇਰਾ ਤਾਂ ਬਰੀਡਰ ਆ, ਬਰੀਡਿੰਗ ਵਾਲਾ ਵਾ ਚੰਗਾ, ਉੱਥੇ ਡਬਲ ਹੋ ਜਾਂਦਾ ਰੇਟ।
ਹਾਂ, ਉੱਥੇ ਡਬਲ ਹੋ
ਉਹੀ ਰੌਲਾ ਆ ਜਾਂਦਾ ਨਾ ਬਾਈ, ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹ ਬੰਦੇ ਦਾ ਕਿੱਲਾ ਚੱਲਦਾ, ਉਹਦੇ ਤੇ ਹਰੇਕ
ਹਾਂ। ਹਾਂ,
ਹਾਂ
ਬੰਦਾ ਜਾਂਦਾ ਵੀ ਉਹਦੇ ਕੋਲੇ। ਜਿਹੜਾ ਤੇਰੇ ਮੇਰੇ ਵਰਗਾ ਕਹਿ ਦਿੰਦਾ ਭਾਈ ਸਾਡੀ 20 ਕਿੱਲੋ ਵਾਲੀ, ਅਗਲਾ ਪਹਿਲਾਂ ਤਾਂ ਚਾਰ ਡੰਗ ਡੱਬੇ ਹੀ ਮਾਰੀ ਜਾਂਦਾ।
ਹਾਂ,
ਸਹੀ ਗੱਲ ਆ, ਇਹ ਤਾਂ ਹੈ।
ਉਹਨਾਂ ਦੀਆਂ ਚੁੱਪ ਕਰਕੇ ਅਗਲਾ ਧਾਰਾ ਮਾਰ ਕੇ ਚੜਾ ਕੇ ਲੈ ਜਾਂਦਾ। ਇੱਥੇ ਜੇ 20 ਕਿਲੋ ਕਹਿਦਾ ਮੈਂ ਤਾਂ ਦੁੱਧ ਤਾਂ ਅਗਲਾ ਚਾਰ ਡੰਗ ਚੋਂਦਾ ਹੈ, ਡੱਬੇ
ਬਸ ਬਸ ਬਸ। ਬਿਲਕੁਲ
ਚੋਂਦਾ ਬਈ ਉਹਨੇ ਪੈਸੇ ਦੇਣੇ ਆ, ਚੋਣੇ ਹੀ ਆ।
ਮਾਰਦਾ ਫੇਰ ਉਹ ਕਰਦਾ।
ਸਹੀ ਗੱਲ ਆ ਜੀ, ਸਹੀ ਗੱਲ ਆ।
ਬਿਲਕੁਲ। ਤੇ ਬਾਕੀ ਕੱਲ ਤੱਕ ਤਾਂ ਕਹਿੰਦੇ ਆ ਬਾਪੂ ਨਹੀਂ ਆਂਦੇ ਇੱਥੇ ਹੀ ਆ, ਤੇ ਜੇ ਉਦੋਂ ਬਾਅਦ ਵੀ ਜਾਨਵਰ ਆ, ਕਿੰਨੇ ਕੁ ਹੁੰਦੇ ਆ ਫਿਰ ਸੇਲ ਵਾਲੇ ਜਾਨਵਰ ਘਰੇ ਵੀ?
ਸਾਡੇ ਘਰੇ ਹੀ ਹੁੰਦੇ ਹੀ ਆ ਬਾ ਦੋ ਦੋ ਚਾਰ ਚਾਰ ਦੋਨਾਂ ਘਰਾਂ ਕੋਲ।
ਰਹਿੰਦੇ ਹੀ ਆ ਬਈ ਪੰਜ ਚਾਰ ਪਸ਼ੂ ਤਾਂ ਰਹਿੰਦੇ ਹੀ ਆ।
ਠੀਕ ਆ ਠੀਕ ਆ, ਸਹੀ।
ਅਸੀਂ ਇਕੱਠੇ ਰਹਿੰਦੇ ਆ ਮੁੰਡਾ ਤੇ ਮੈਂ।
ਅੱਛਾ ਅੱਛਾ ਅੱਛਾ।
ਜਿਵੇਂ ਦੋ ਦੋ ਤਾਏ ਕੋਲੇ ਹੋਈਆਂ
ਇਹ ਇਹਦਾ ਦਾਦਾ।
ਹਾਂਜੀ।
ਤਿੰਨ ਮੇਰੇ ਕੋਲੇ ਹੋਈਆਂ ਜਾਂ ਤਿੰਨ ਤਾਏ ਕੋਲੇ ਹੋਈਆਂ ਦੋ ਮੇਰੇ ਕੋਲੇ ਹੁੰਦੇ ਹੀ ਆ ਯਾਰ ਪੰਜ ਛੇ ਜਾਨਵਰ ਤਾਂ ਹੁੰਦੇ ਹੀ ਹੁੰਦੇ ਆ।
ਹੁੰਦੇ ਹੀ ਆ। ਠੀਕ ਆ। ਤੇ ਜੀਦਾ ਪਿੰਡ ਆ ਤੇ ਨੰਬਰ ਕੀ ਆ?
ਮੇਰਾ 84377 051 51
ਹਾਂਜੀ। ਹਾਂਜੀ। ਜ਼ੀਰੋ ਇਕਵੰਜਾ ਇਕਵੰਜਾ। ਠੀਕ ਹੈ ਨਾ, ਨੰਬਰ ਵੀ ਝੋਟੀ ਦਾ ਰੱਖਿਆ ਵਾ ਹੈ। ਇਹ ਠੀਕ ਆ, ਸ਼ੌਕੀਨ ਆ ਬਾਪੂ ਤੂੰ, ਹਜੇ ਨਾ ਖੁੱਲ ਕੇ ਚੱਲਿਆ ਨਹੀਂ, ਸ਼ੌਕੀਨੀ ਵਾਲੀਆਂ ਗੱਲਾਂ ਨਹੀਂ ਕੀਤੀਆਂ ਹੋਣੀਆਂ ਤੂੰ ਖੁੱਲ ਕੇ।
ਨਹੀਂ ਨਹੀਂ, ਗੱਲਾਂ ਹੁਣ ਉਹ ਆ ਨਾ,
ਕੈਮਰੇ ਦਾ ਚੱਲਦਾ
ਹਾਂ।
ਗੱਲਾਂ ਕਰੀਏ ਕਿ ਹੁਣ ਘਰੇ ਨੂੰਹਾਂ ਪੁੱਤ ਸੁਣਦੇ ਆ ਫਿਰ ਜੋ ਵੀ ਕਰੀਏ।
ਹਰ ਇੱਕ ਉੱਤੇ ਪੈਂਦਾ ਨਾ।
ਨਹੀਂ ਤਜਰ ਦੇਖੋ ਹਰ ਇੱਕ ਚੀਜ਼ ਉਹ ਜੀ ਗਲਤ ਪਾਸੇ ਨਹੀਂ, ਕਈ ਵਾਰ ਤਜਰਬੇ ਵਾਲੀਆਂ ਗੱਲਾਂ ਬਹੁਤ ਹੋਰ ਵੀ ਹੁੰਦੀਆਂ ਵਾ ਹਨਾ, ਕਿਉਂਕਿ ਐਡਾ ਵੱਡਾ ਤਜਰਬਾ ਜਦੋਂ ਇੰਨਾ ਲੰਮੇ ਟਾਈਮ 'ਚ ਇਸ ਲਾਈਨ ਦੇ ਵਿੱਚ ਆ, ਅੱਜ ਦੇ ਬੰਦਿਆਂ ਨੂੰ ਜਿਹੜਾ ਬੰਦਾ ਅੱਜ ਦੇ ਟਾਈਮ 'ਚ ਕਈ ਫਸ ਜਾਂਦੇ ਆ, ਉਹ ਉਹ ਫਿਰ ਉਹ ਫਿਰ ਚੀਕਾਂ ਮਾਰਦੇ ਯਾਰ ਵੀ ਆਹ ਕੀ ਕੰਮ ਪੰਗਾ ਲੈ ਲਿਆ ਪੁੱਠਾ ਹਨਾ।
ਹਾਂ ਹਾਂ ਮਾਰਦੇ ਆ ਮਾਰਦੇ ਮਾਰ
ਤੁਹਾਡੀ ਹੁਣ ਤੁਹਾਡੇ ਇੰਨੀ ਉਮਰ ਦੇ ਵਿੱਚ ਬਹੁਤ ਬੰਦੇ ਜਮਾਂ ਖਤਮ ਹੋ ਗਏ ਹੁਣ ਇਸ ਲਾਈਨ ਦੇ ਵਿੱਚ।
ਬਹੁਤ ਹੋਇਆ ਬਾਈ। ਬਾਈ ਖਤਮ ਜਦੋਂ ਮੈਂ ਤੇਰੇ ਨਾਲ ਠੱਗੀ ਮਾਰੂੰਗਾ, ਪਰਮਾਤਮਾ ਦਾ ਵੇਂਦਾ ਹੀ ਆ।
ਵੇਂਦਾ ਹੀ ਆ, ਸਹੀ ਗੱਲ ਆ ਜੀ।
ਮੈਂ ਅੱਜ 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 ਤੱਕ ਕਿਸੇ ਤੋਂ ਰੁਪਈਆ ਨਹੀਂ ਲਿਆ, ਕਿਸੇ ਨੂੰ ਪਸ਼ੂ ਵੀ ਦਵਾਤਾ।
ਅੱਛਾ ਜੀ।
ਆਪਾਂ ਮੈਂ ਲੈ ਲਈ, ਮੈਂ ਝੂਠ ਨਹੀਂ ਮਾਰਨੇ, ਮੈਂ ਭਾਈ ਇਹ 5000 ਦੀ ਰੇਤ ਤੈਨੂੰ ਦਸ ਦੀ ਦੱਸ ਦਿਆਂ।
ਹਾਂਜੀ।
ਮੈਂ ਅਗਲੇ ਨੂੰ ਆਖੂੰਗਾ ਆਹ ਖੜੀ ਆ, ਮੈਂ ਤਾਂ ਲਿਆਇਆ ਜਿੰਨੇ ਦੀ ਲੱਗਦੀ ਆ ਲੈ ਲੈ, ਇੰਨੇ ਪੈਸੇ ਮੰਗਦਾ
ਸਹੀ ਗੱਲ ਆ ਜੀ, ਸਹੀ ਗੱਲ ਆ।
ਹੈਂ।
ਬਿਲਕੁਲ ਉਹ
ਨਾ ਆਪਾਂ 95% ਕਦੇ ਸਹੁੰ ਪਾਈ ਆ, ਨਹੀਂ ਵਪਾਰੀ ਕੋਲ ਸਹੁੰ ਪਾਉਣ ਦਾ ਆਪਾਂ ਨੇ ਕਦੇ ਸਹੁੰ ਪਾਈ।
ਠੀਕ ਹੈ ਜੀ। ਹੂੰ।
ਜਾਂ ਆਖਣਗੇ ਤੇਰੀ ਭੈਣ ਨੂੰ ਫਲਾਨੇ ਦੀ ਨੂੰ ਆਇਆ ਤਾਂ ਜਾਉਂ ਆ।
ਠੀਕ ਹੈ ਜੀ।
ਆਹ ਹੁਣ ਬੱਕਰੀਆਂ ਦੀ ਵੀਡੀਓ ਪਾਉਂਦਾ ਰਾਜੂ, ਹਰੇਕ ਗੱਲ ਤੇ ਗਾਲ ਕੱਢਦਾ।
ਹਾਂ। ਹਾਂਜੀ। ਹਰੇਕ ਗੱਲ ਤੇ ਗੱਲ, ਸਹੀ ਗੱਲ ਆ, ਸਹੀ ਗੱਲ ਆ ਜੀ।
ਹਾਂ, ਉਹਨੂੰ ਵੀਡੀਓ ਵਾਲੇ ਵੀ ਨਹੀਂ ਟੋਕਦੇ ਵੀ ਤੂੰ ਗਾਲ ਕਿਉਂ ਕੱਢਦਾ ਵੀ।
ਹਾਂ, ਉਹ ਹੱਸਦੇ ਤਾੜੀ ਮਾਰ ਦਿੰਦੇ ਆ, ਉਹ ਇਹ ਚੀਜ਼ ਨੂੰ ਫਿਰ ਉਹੀ
ਹਾਂ
ਉਹ ਚੱਲੇ ਉਹ ਉਹ ਬੰਦਾ ਬਾਈ ਚੱਲੀ ਗਾਲਾਂ ਤੇ ਜਾਂਦਾ।
ਉਤਸ਼ਾਹਿਤ ਹੋ ਜਾਂਦਾ ਕੰਮ। ਹਾਂ, ਉਹੀ ਚੀਜ਼ ਆ ਨਾ, ਫਿਰ ਉਹ ਉਤਸ਼ਾਹ ਮਿਲ ਜਾਂਦਾ, ਉਹ ਉਦੋਂ ਵੱਧ ਕੇ ਹੋ ਜਾਂਦਾ ਕੰਮ ਫਿਰ।
ਹਾਂ ਹਾਂ
ਉਹ ਫਿਰ ਉਹ ਚੀਜ਼ ਘਟਾਉਣ ਦੀ ਬਜਾਏ ਵੱਧ ਜਾਂਦੀ ਹੈ, ਘਟਣ ਦੀ ਬਜਾਏ, ਹਨਾ।
ਹਾਂ, ਵੱਧ ਜਾਂਦੀ ਹੈ।
ਰਾਜੂ ਨਾਲੋਂ ਸਦੀਕ ਦਾ ਕੰਮ ਵੱਧਦਾ।
ਹਾਂ ਹਾਂ ਹਾਂ, ਚਲੋ ਆਈ ਆ, ਹਰ ਇੱਕ ਰਾਤ ਦੀ ਰੋਟੀ ਖਾਈ ਜਾਂਦਾ ਬਾਈ, ਹਨਾ, ਜੋ ਵੀ ਆ।
ਹਾਂ, ਚਲੋ ਵਧੀਆ,
ਤੇ ਠੀਕ ਆ ਜੀ, ਕੋਈ ਨਹੀਂ, ਤੇ ਫੇਰ ਕਿਸੇ ਦਿਨ ਮਿਲਾਂਗੇ ਕਿਸੇ ਮੰਡੀ ਤੇ ਜਾਂ ਫਿਰ ਘਰੇ ਆਵਾਂਗੇ ਕਿਤੇ।
ਠੀਕ ਆ ਜੀ, ਕੋਈ ਨਹੀਂ ਜ਼ਰੂਰ।
ਹਾਂਜੀ ਹਾਂਜੀ ਕੋਈ ਗੱਲ ਨਹੀਂ ਧੰਨਵਾਦ।
ਠੀਕ ਹੈ ਜੀ। ਤੇ ਬਾਕੀ ਜਾਨਵਰ ਵੇਖਣੇ ਹੋਏ ਸੋਹਣੇ ਵੀ ਆ, ਵੇਖ ਲਿਓ ਜਾਨਵਰ ਇਹ ਖੜੇ ਆ, ਤੇ ਬਾਕੀ ਇਹ ਕਹਿੰਦੇ ਆ ਪੰਜ ਸੱਤ ਜਾਨਵਰ ਘਰੇ ਬਾਈ ਉਹਨਾਂ ਕੋਲੇ ਹੁੰਦੇ ਹੀ ਹੁੰਦੇ ਆ। ਧੰਨਵਾਦ ਜੀ।